ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਅਸੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਜਿਹੜੀ ਆ, ਉਹ ਸਾਡੇ ਭਾਰਤ ਦੇ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਗੁਰੂ ਨਾਨਕ ਲਾਇਬ੍ਰੇਰੀ ਕਪੂਰਥਲਾ ਵਿਖੇ ਹਾਜ਼ਰ ਹੋਏ ਹਾਂ ਅਤੇ ਸਮੂਹ ਸਾਰੇ ਭਾਰਤ ਵਾਸੀਆਂ ਨੂੰ, ਸਮੂਹ ਦੇਸ਼ ਵਿੱਚ ਵਸਦੇ ਸਾਰੇ ਹੀ ਭਾਰਤੀਆਂ ਨੂੰ ਅਸੀਂ ਇਸ ਗੱਲ ਦੀ ਵਧਾਈ ਪੇਸ਼ ਕਰਦੇ ਹਾਂ ਕਿ ਜੇ ਅੱਜ ਅਸੀਂ ਭਾਰਤ ਦੇ ਵਿੱਚ ਸਾਹ ਲੈ ਰਹੇ ਹਾਂ, ਭਾਰਤ ਦੇ ਵਿੱਚ ਜੀ ਰਹੇ ਹਾਂ, ਤੇ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਦੌਲਤ ਜੀ ਰਹੇ, ਕਿਉਂਕਿ ਉਹਨਾਂ ਨੇ ਸੰਵਿਧਾਨ ਲਿਖ ਕੇ ਸਾਨੂੰ ਸਾਰਿਆਂ ਨੂੰ ਆਪਣੇ ਬਰਾਬਰ ਦਾ ਜਿਹੜਾ ਹੱਕ ਆ ਉਹ ਦਿੱਤਾ। ਪਰ ਮੈਂ ਸਮਝਦਾ ਕਿ ਆਪਾਂ ਨਾਅਰੇ ਲਾਉਣ ਨਾਲੋਂ ਜੇ ਕਿਤੇ ਅੱਜ ਆਪਾਂ ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦਈਏ ਤੇ ਜਿਹੜਾ ਆਪਣਾ ਪਛੜਿਆ ਹੋਇਆ ਸਮਾਜ ਹੈ, ਜਿਹੜੇ ਉਹਦੇ ਬੱਚੇ ਪੜ੍ਹਨ ਲੱਗ ਪੈਣ ਤੇ ਪੜ੍ਹ ਲਿਖ ਕੇ ਜਦੋਂ ਉਹ ਅਫਸਰ ਬਣਦੇ ਆ, ਤੇ ਮੈਂ ਸੱਚੀ ਸੁੱਚੀ ਜਿਹੜੀ ਸ਼ਰਧਾਂਜਲੀ ਆ ਉਹੀ ਹੋਊਗੀ। ਕਲਮ ਫੜਾਈਏ, ਨਾ ਕਿ ਝਾੜੂ ਫੜਾਈਏ, ਔਰ ਉਹਨਾਂ ਨੂੰ ਇਸ ਕਾਬਲ ਬਣਾਈਏ ਕਿ ਉਹ ਆਪਣੇ ਜਿਹੜੇ ਦੇਸ਼ ਦੀ, ਦੇਸ਼ ਕੌਮ ਦੀ ਸੇਵਾ ਕਰ ਸਕਣ। ਜੋ ਡਾਕਟਰ ਭੀਮ ਰਾਓ ਸੇ ਅੰਬੇਦਕਰ ਸਾਹਿਬ ਅਸੀਂ ਸੋਚ ਸੀਗੀ, ਉਹ ਇਹੋ ਹੀ ਆ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਪੜ੍ਹਾ ਲਿਖਾ ਕੇ ਸਮਾਜ ਦੇ ਕਾਬਲ ਬਣਾਈਏ।
ਖੋਜੇਵਾਲ ਸਾਹਿਬ, ਜਿੱਥੇ ਇੱਕ ਪਾਸੇ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਦੇਸ਼ ਭਰ ਵਿੱਚ, ਵਰਲਡ ਵਿੱਚ ਜਨਮ ਦਿਹਾੜਾ ਮਨਾ ਰਹੇ ਹਾਂ, ਦੂਜੇ ਪਾਸੇ ਪੰਜਾਬ ਦੀ ਆਮ ਆਦਮੀ ਸਰਕਾਰ ਦੇ ਵਲੰਟੀਅਰਾਂ ਨੇ ਜਿਹੜਾ ਵਾ ਇੱਕ ਧਰਨਾ ਦੇ ਰਹੇ ਆ। ਬਾਬਾ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਨ ਦੀ ਬਜਾਏ ਕੇਜਰੀਵਾਲ ਦੇ ਹੱਕ ਵਿੱਚ ਇੱਕ ਧਰਨਾ ਦੇ ਰਹੇ ਬੀਜੇਪੀ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਿੰਦੁਸਤਾਨ ਦੇ ਵਿੱਚ ਜਿਹੜਾ ਵੀ ਕੋਈ ਮਾੜਾ ਕੰਮ ਕਰੂਗਾ, ਕੋਈ ਘੋਟਾਲਾ ਕਰੂਗਾ, ਭਾਵੇਂ ਸੀਐਮ ਹੀ ਕਿਉਂ ਨਾ ਹੋਵੇ, ਉਸ ਨੂੰ ਅੰਦਰ ਜਾਣਾ ਪਊਗਾ, ਕਿਉਂਕਿ ਸੰਵਿਧਾਨ ਬਾਬਾ ਸਾਹਿਬ ਨੇ ਸਾਰਿਆਂ ਵਾਸਤੇ ਸਮਾਨ ਬਣਾਇਆ, ਕਿਸੇ ਇੱਕ ਵਿਸ਼ੇਸ਼ ਸੀਐਮ ਵਾਸਤੇ ਕੋਈ ਸੰਵਿਧਾਨ ਹੋਰ ਨਹੀਂ ਹੁੰਦਾ। ਮੈਂ ਆਮ ਆਦਮੀ ਪਾਰਟੀ ਦੀ ਇਸ ਗੱਲ ਦੀ ਪਰ ਪੁਰਜੋਰ ਨਿੰਦਾ ਕਰਦਾ ਕਿ ਉਹਨਾਂ ਨੇ ਜਿਹੜਾ ਕਿ ਸਾਡੇ ਸ਼ਹੀਦ ਸਰਦਾਰ ਭਗਤ ਸਿੰਘ ਅਤੇ ਦਾ ਭਾਰਤ ਦੇ ਡਾਕਟਰ ਅੰਬੇਦਕਰ ਅੰਬੇਦਕਰ ਜੀ ਦੇ ਵਿਚਕਾਰ ਜਿਹੜੀ ਸਲਾਖਾਂ ਵਾਲੀ ਫੋਟੋ ਕੇਜਰੀਵਾਲ ਦੀ ਲਾਈ ਆ, ਉਹ ਬਹੁਤ ਇੱਕ ਨਿੰਦਣਯੋਗ ਕੰਮ ਆ। ਔਰ ਮੈਂ ਸਮਝਦਾ ਕਿ ਕੇਜਰੀਵਾਲ ਕੋਈ ਜੰਗ ਜਿੱਤ ਕੇ ਨਹੀਂ ਆਇਆ, ਉਹਨੇ ਸ਼ਰਾਬ ਦੇ ਵਿੱਚ ਕਰੋੜਾਂ ਰੁਪਈਏ ਦਾ ਘੁਟਾਲਾ ਕੀਤਾ ਔਰ ਦਿੱਲੀ ਦੇ ਲੋਕਾਂ ਦਾ ਪੈਸਾ ਜਿਹੜਾ ਉਹ ਖਾਧਾ ਔਰ ਉਹਦੀ ਦੁਰਵਰਤੋਂ ਕੀਤੀ, ਇਸ ਕਰਕੇ ਉਹ ਜੇਲ੍ਹ ਦੇ ਵਿੱਚ ਆ। ਮੈਂ ਫੇਰ ਕਹਿੰਦਾ ਕਿ ਮੋਦੀ ਸਰਕਾਰ ਕਿਸੇ ਨੂੰ ਵੀ ਬਖਸ਼ੂਗੀ ਨਹੀਂ ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ।
ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਵਾ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਲੈਂਦੇ ਹੋ?
ਉਹ ਜਿਹੜੀਆਂ ਸਾਡੀਆਂ ਬੀਜੇਪੀ ਦੇ ਵਿਰੋਧੀ ਪਾਰਟੀਆਂ, ਉਹਨਾਂ ਦੀ ਇੱਕ ਸਾਜ਼ਿਸ਼ ਆ, ਪਰ ਜ਼ਿਆਦਾਤਰ ਸਮੇਂ ਤੱਕ ਕਾਮਯਾਬ ਨਹੀਂ ਹੋਣਾ ਉਹਨਾਂ ਨੇ, ਕਿਉਂਕਿ ਲੋਕ ਸਾਰੇ ਸਮਝ ਚੁੱਕੇ ਹੋਏ ਆ ਕਿ ਜੇ ਪੰਜਾਬ ਦਾ ਭਲਾ ਹੋ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ।
ਜਿਹੜੇ ਦੇਸ਼ ਦੇ ਨੌਜਵਾਨਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਦੇ ਅੰਬੇਡਕਰ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨੂੰ ਨਾਅਰੇਬਾਜ਼ੀ ਕਰਨ ਨਾਲੋਂ, ਕਿਤੇ ਧਰਨੇ ਮੁਜ਼ਾਹਰੇ ਕਰਨ ਨਾਲੋਂ, ਉਹਨਾਂ ਦੇ ਜਿਹੜੀ ਅਸਲੀ ਸੋਚ ਆ ਉਹ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਹੱਥ ਵਿੱਚ ਕਲਮ ਫੜਾਓ, ਤਾਂ ਜੋ ਜਿਹੜਾ ਆਪਣਾ ਦੇਸ਼ ਹੈ ਉਹ ਤਰੱਕੀ ਕਰ ਸਕੇ। ਜਿਹੜੇ ਸਾਡੇ ਪਛੜੇ ਹੋਏ ਸਮਾਜ ਦੇ ਬੱਚੇ ਜਿਹੜੇ ਉਹ ਅਹੁਦੇ ਦੇ ਉੱਪਰ ਬਿਰਾਜਮਾਨ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਤਰ੍ਹਾਂ ਆਪਣਾ ਜਿਹੜਾ ਜੀਵਨ ਉੱਚਾ ਤੇ ਸੁੱਚਾ ਬਤੀਤ ਕਰ ਸਕਣ।
ਧੰਨਵਾਦ।
ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, एक बार फिर चार सौ पार, एक बार फिर चार सौ पार, एक बार फिਰ ਮੋਦੀ ਸਰਕਾਰ, ਇੱਕ ਵਾਰ ਫਿਰ ਮੋਦੀ ਸਰਕਾਰ।
ਮੈਡਮ, ਕੀ ਨਾਮ ਆਪਣਾ? ਮੈਂ ਰਜਨੀ ਬਾਲਾ, ਮੈਂ ਮੈਂ, ਅ, ਜ਼ਿਲ੍ਹਾ ਅ, ਕਪੂਰਥਲਾ ਤੋਂ ਕੋਆਰਡੀਨੇਟਰ ਐਸਸੀ ਮੋਰਚੇ ਤੋਂ। ਅੱਜ ਅ, ਕਪੂਰਥਲਾ ਦੇ ਵਿੱਚ ਬਾਬਾ ਸਾਹਿਬ ਦੇ ਜਨਮ ਦਿਨ ਤੇ ਅ, ਪ੍ਰੋਗਰਾਮ ਤੇ ਪਹੁੰਚੀ ਹਾਂ ਤੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਔਰ ਇਸੇ ਮੌਕੇ ਦੇ ਉੱਤੇ ਅਸੀਂ ਅੱਜ ਜਿਹੜੀਆਂ ਮਹਿਲਾਵਾਂ ਆ, ਭਾਰਤੀ ਜਨਤਾ ਪਾਰਟੀ ਵਿੱਚ, ਬੀਜੇਪੀ ਵਿੱਚ ਜੁਆਇਨ ਕਰਾਈਆਂ ਨੇ, ਜਿਹੜੀਆਂ ਕਿ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ, ਤੁਹਾਨੂੰ ਪਤਾ ਬਿਗਲ ਵੱਜ ਚੁੱਕਾ ਆ, ਤੇ ਜਿਹੜੀ ਮੈਡਮ ਸ਼ਾਈਨੀ ਜੀ ਆ, ਇਹਨਾਂ ਦੀ ਇੱਕ ਗਿਆਰਾਂ ਮੈਂਬਰੀ ਜਿਹੜੀ ਟੀਮ ਆ ਉਹ ਅ, ਤਿਆਰ ਕੀਤੀ ਗਈ ਹੈ ਐਸਸੀ ਮੋਰਚੇ ਦੀ ਤੇ ਉਹਨਾਂ ਨੂੰ ਅੱਜ ਜੁਆਇਨਿੰਗ ਕਰਾਈ ਆ ਕਿ ਆਉਣ ਵਾਲੀ ਲੋਕ ਸਭਾ ਦੇ ਵਿੱਚ, ਜਿੱਦਾਂ ਕਿ ਮੋਦੀ ਜੀ ਦਾ ਨਾਅਰਾ ਹੈਗਾ, ਇਸ ਵਾਰ ਚਾਰ ਸੌ ਪਾਰ, ਜਿਹੜੀਆਂ ਮਹਿਲਾਵਾਂ ਜਿਹੜੀਆਂ ਖੁੱਲ੍ਹ ਕੇ ਕੰਮ ਕਰਨਗੀਆਂ ਔਰ ਜੋ ਨਾਅਰਾ ਹੈ ਉਹ ਬੁਲੰਦ ਕਰਨਗੀਆਂ।
ਮੈਡਮ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਮਾਨ ਸਰਕਾਰ ਬਣੀ ਸੀਗੀ, ਉਹਨਾਂ ਨੇ ਔਰਤਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਵੀ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਪਰ ਮੰਥਲੀ ਦਿੱਤਾ ਜਾਏਗਾ, ਪਰ ਅਜੇ ਤੱਕ ਔਰਤਾਂ ਨੂੰ ਮਿਲਿਆ ਨਹੀਂ। ਉਸ ਸੰਬੰਧ 'ਚ ਕੀ ਕਹੋਗੇ ਸਰਕਾਰ ਨੂੰ?
ਭਾਜੀ, ਉਹ ਵਾਅਦੇ ਵਾਅਦੇ ਰਹਿ ਗਏ ਨੇ ਜੀ। ਉਹ ਵਾਅਦੇ, ਉਹਨਾਂ ਦੇ ਜਿਹੜੇ ਵਾਅਦੇ ਝੂਠੇ ਸੀ, ਉਹ ਤੁਹਾਨੂੰ ਪਤਾ ਹੈ ਕਿ ਜਿਹੜੇ ਝੂਠੇ ਵਾਅਦੇ ਕੀਤੇ ਸੀ ਥੋੜ੍ਹੀ ਦੇਰ ਹੀ ਬੁਲੰਦ ਹੁੰਦੇ ਆ। ਜਿੱਦਾਂ ਕਿ ਕੇਜਰੀਵਾਲ ਜੀ ਅੱਜ ਕੱਲ੍ਹ ਸਲੇਖਾਂ ਸਲਾਖਾਂ ਦੇ ਅੰਦਰ ਬੈਠੇ ਆ, ਉਹਨਾਂ ਨੇ।